ਸੋ ਇਹ ਜਿਹੜੇ ਤਰੀਕਾਕਾਰ ਹੈ ਸਰਕਾਰ ਦਾ ਚਲਾਉਣ ਦਾ, ਇਹ ਬਿਲਕੁਲ ਸਰਕਾਰ ਫੇਲ ਹੋ ਚੁੱਕੀ ਹੈ। ਇਹ ਸਰਕਾਰ ਸਟੇਜ ਚਲਾਉਣ ਵਾਲੀ ਹੈ, ਸਟੇਟ ਚਲਾਉਣ ਵਾਲੀ ਨਹੀਂ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕਾਬਲੀਅਤ ਇਹਨਾਂ 'ਚ ਨਾ ਹੋਣ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹਨਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਜਿਹੜੇ ਕਿ ਦੁਖਦਾਈ ਹੈ, ਜਿਹੜਾ ਕਿ ਪੰਜਾਬ ਨੂੰ ਇੱਕ ਦਹਿਸ਼ਤ ਦੇ ਵਿੱਚ ਇਹਨਾਂ ਨੇ ਲਿਆ ਕੇ ਖੜ੍ਹਾ ਕਰ ਦਿੱਤਾ। ਗੈਂਗਸਟਰਵਾਦ ਕਦੇ ਇਸ ਤਰ੍ਹਾਂ ਸੁਣਿਆ ਨਹੀਂ ਸੀ ਪੰਜਾਬ ਦੇ ਵਿੱਚ, ਉਹ ਪੰਜਾਬ ਵਿੱਚ ਆ। ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਸਰਕਾਰ ਹੈ ਇਹਦੇ ਵੱਸ ਦਾ ਕੰਮ ਨਹੀਂ ਹੈ। ਅਣਜਾਣ ਬੰਦਿਆਂ ਕੋਲ ਸਰਕਾਰ ਆ ਗਈ ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਸਕਿੱਲਸ ਨਹੀਂ ਹੈ ਨੇ ਜਿਨ੍ਹਾਂ ਦੇ ਵਿੱਚ, ਤੇ ਸ਼ਰਾਬ ਪੀਣ ਤੋਂ ਇਲਾਵਾ ਕੰਮ ਨਹੀਂ ਹੈ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਇਹ ਆਪ ਕਰਦੇ ਆ, ਹਰ ਤਰ੍ਹਾਂ ਦੀ ਕਰਪਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਇਹ ਜਿਹੜੇ ਲੋਕ ਹੈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿੱਲੀ ਤੋਂ ਆ ਕੇ ਲੁੱਟਣ ਆਏ ਹੈ, ਇਹ ਕਾਲੇ ਅੰਗਰੇਜ਼ ਸਾਨੂੰ ਬਰਬਾਦ ਕਰਨ ਵਾਸਤੇ ਆਏ ਹੈ ਤੇ ਮਾੜੇ ਅਨਸਰ ਹੈ, ਇਹ ਮਾੜੇ ਲੋਕ ਹੈ ਜਿਹੜਿਆਂ ਨੇ ਪੰਜਾਬ ਨੂੰ ਅੱਜ ਸੰਭਾਲਿਆ ਹੋਇਆ। ਸਾਨੂੰ ਛੇਤੀ ਤੋਂ ਮੈਂ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਕਬੱਡੀ ਖਿਡਾਰੀ ਦੇ ਘਰ ਜਾਵਾਂਗਾ।
मिलेंगे उनके परिवार से?
ਮੇਰਾ ਆਪਣਾ ਬੜਾ ਪਿਆਰਾ ਮੁੰਡਾ ਸੀ ਜਿਹੜਾ ਇਹਨਾਂ ਨੇ ਮਾਰਿਆ, ਔਰ ਜਿਹਦੀ ਮਰਨ ਦੇ ਵਿੱਚ ਇਹਨਾਂ ਨੇ ਗੌਰ ਨਹੀਂ ਕਰੀ। ਸਾਡੇ ਕਬੱਡੀ ਖਿਡਾਰੀ ਜਿਹੜੇ ਕਿ ਅੱਜ ਹੀਰੋ ਹੈ ਨੌਜਵਾਨਾਂ ਦੇ, ਜਿਹੜੇ
सर, पिछले 6 महीने में 4 कबड्डी प्लेयर की हत्या कर दी गई है। कल भी मोहाली में जो कबड्डी प्लेयर था टूर्नामेंट के दौरान वहां पर शरेआम गोलियां मारकर हत्या की गई है। तो कैसे देखते हैं इन घटनाओं को? फिरोजपुर में भी गोलीबारी हुई है और बटाला में भी चली।
ਪੰਜਾਬ ਦੇ ਵਿੱਚ ਕਤਲੋ ਗਾਰਤ ਨੂੰ ਠੱਲ ਪੈਣ ਦਾ ਕੋਈ ਨਾਮ ਨਿਸ਼ਾਨ ਨਹੀਂ ਹੈ। ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਕਿਤੇ ਬੰਬ ਚੱਲਦਾ ਹੈ, ਕਿਤੇ ਲੁੱਟ ਖੋਹ ਹੋ ਜਾਂਦੀ ਹੈ, ਕਿਤੇ ਕਿਸੇ ਨੂੰ ਮਾਰ ਕੇ ਚਲੇ ਜਾਂਦੇ ਹੈ। ਸੋ ਇਹ ਜਿਹੜੇ ਤਰੀਕਾਕਾਰ ਹੈ ਸਰਕਾਰ ਦਾ ਚਲਾਉਣ ਦਾ, ਇਹ ਬਿਲਕੁਲ ਸਰਕਾਰ ਫੇਲ ਹੋ ਚੁੱਕੀ ਹੈ। ਇਹ ਸਰਕਾਰ ਸਟੇਜ ਚਲਾਉਣ ਵਾਲੀ ਹੈ, ਸਟੇਟ ਚਲਾਉਣ ਵਾਲੀ ਨਹੀਂ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕਾਬਲੀਅਤ ਇਹਨਾਂ 'ਚ ਨਾ ਹੋਣ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਕਿੰਨੇ ਹੀ ਸਾਡੇ ਕਬੱਡੀ ਪਲੇਅਰ ਮਾਰੇ ਜਾ ਚੁੱਕੇ ਹੈ, ਸਿੱਧੂ ਮੂਸੇਵਾਲੇ ਤੋਂ ਲੈ ਕੇ ਨੰਗਲ ਅੰਬੀਆਂ ਤੱਕ, ਤੇ ਅੱਜ ਹੁਣ ਇਹ ਸਾਡਾ ਪਲੇਅਰ ਹੀ ਬਹੁਤ ਹੀ ਸ਼ਾਨਦਾਰ ਪਲੇਅਰ ਸੀ। ਜਲੰਧਰ ਦੇ ਵਿੱਚ ਸਾਡੇ ਸਾਬਕਾ MLA ਦੇ ਭਤੀਜੇ ਦਾ ਕਤਲ ਹੋ ਗਿਆ। ਹਰ ਰੋਜ਼ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਜਿਹੜੇ ਕਿ ਦੁਖਦਾਈ ਹੈ, ਜਿਹੜਾ ਕਿ ਪੰਜਾਬ ਨੂੰ ਇੱਕ ਦਹਿਸ਼ਤ ਦੇ ਵਿੱਚ ਇਹਨਾਂ ਨੇ ਲਿਆ ਕੇ ਖੜ੍ਹਾ ਕਰ ਦਿੱਤਾ। ਗੈਂਗਸਟਰਵਾਦ ਕਦੇ ਇਸ ਤਰ੍ਹਾਂ ਸੁਣਿਆ ਨਹੀਂ ਸੀ ਪੰਜਾਬ ਦੇ ਵਿੱਚ, ਉਹ ਪੰਜਾਬ ਵਿੱਚ ਆ ਗਿਆ ਤੇ ਬੜੀ ਅਫਸੋਸਨਾਕ ਗੱਲ ਹੈ। ਸਰਕਾਰ ਹੋਸ਼ ਕਰੇ ਤੇ ਪੁਲਿਸ ਹੈ ਜਿਹੜੀ ਉਹ ਮੁਸਤੈਦੀ ਕਰੇ ਤਾਂ ਕਿ ਇਹ ਜਿਹੜੀ ਆ ਕਾਰਵਾਈਆਂ ਨੂੰ ਠੱਲ ਪਵੇ।
SSP Mohali ने कहा है कि जिन्होंने गोली घटना को अंजाम दिया है वो अमृतसर के हैं। मतलब कि पुलिस अब यहाँ तक जांच कर रही है, लेकिन ये नहीं बता पा रही कि जो लॉ एंड ऑर्डर है वो कैसे मेंटेन किया जाए।
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਸਰਕਾਰ ਹੈ ਇਹਦੇ ਵੱਸ ਦਾ ਕੰਮ ਨਹੀਂ ਹੈ।
ਅਣਜਾਣ ਬੰਦਿਆਂ ਕੋਲ ਸਰਕਾਰ ਆ ਗਈ ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਸਕਿੱਲਸ ਨਹੀਂ ਹੈ ਨੇ ਜਿਨ੍ਹਾਂ ਦੇ ਵਿੱਚ, ਤੇ ਸ਼ਰਾਬ ਪੀਣ ਤੋਂ ਇਲਾਵਾ ਕੰਮ ਨਹੀਂ ਹੈ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਇਹ ਆਪ ਕਰਦੇ ਆ, ਹਰ ਤਰ੍ਹਾਂ ਦੀ ਕਰਪਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਇਹ ਜਿਹੜੇ ਲੋਕ ਹੈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿੱਲੀ ਤੋਂ ਆ ਕੇ ਲੁੱਟਣ ਆਏ ਹੈ, ਇਹ ਕਾਲੇ ਅੰਗਰੇਜ਼ ਸਾਨੂੰ ਬਰਬਾਦ ਕਰਨ ਵਾਸਤੇ ਆਏ ਹੈ ਤੇ ਮਾੜੇ ਅਨਸਰ ਹੈ, ਇਹ ਮਾੜੇ ਲੋਕ ਹੈ ਜਿਹੜਿਆਂ ਨੇ ਪੰਜਾਬ ਨੂੰ ਅੱਜ ਸੰਭਾਲਿਆ ਹੋਇਆ। ਸਾਨੂੰ ਛੇਤੀ ਤੋਂ ਮੈਂ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਕਬੱਡੀ ਖਿਡਾਰੀ ਦੇ ਘਰ ਜਾਵਾਂਗਾ।
मिलेंगे उनके परिवार से?
ਮੇਰਾ ਆਪਣਾ ਬੜਾ ਪਿਆਰਾ ਮੁੰਡਾ ਸੀ ਜਿਹੜਾ ਇਹਨਾਂ ਨੇ ਮਾਰਿਆ ਔਰ ਜਿਹਦੀ ਮਰਨ ਦੇ ਵਿੱਚ ਇਹਨਾਂ ਨੇ ਗੌਰ ਨਹੀਂ ਕਰੀ। ਸਾਡੇ ਕਬੱਡੀ ਖਿਡਾਰੀ ਜਿਹੜੇ ਕਿ ਅੱਜ ਹੀਰੋ ਹੈ ਨੌਜਵਾਨਾਂ ਦੇ, ਜਿਹੜੇ ਕਿ ਨਸ਼ਾ ਛੁਡਾਉਣ ਵਾਸਤੇ ਸਭ ਤੋਂ ਬੜਾ ਰੋਲ ਕਰਦੇ ਹੈ ਤੇ ਕਰ ਸਕਦੇ ਹੈ, ਕਿਉਂਕਿ ਜਦੋਂ ਖੇਡਾਂ ਵੱਲ ਬੱਚਾ ਲੱਗਦਾ ਤਾਂ ਉਹ ਨਸ਼ੇ ਛੱਡ ਜਾਂਦਾ, ਉਹਨਾਂ ਦੀ ਉਹ ਮਾਰਿਆ ਜਾ ਰਿਹਾ ਫਿਰ ਨਸ਼ਿਆਂ ਵੱਲ। ਸੋ ਇਹ ਜਿਹੜੇ ਤਰੀਕਾਕਾਰ ਹੈ ਸਰਕਾਰ ਦਾ ਚਲਾਉਣ ਦਾ, ਇਹ ਬਿਲਕੁਲ ਸਰਕਾਰ ਫੇਲ ਹੋ ਚੁੱਕੀ ਹੈ। ਇਹ ਸਰਕਾਰ ਸਟੇਜ ਚਲਾਉਣ ਵਾਲੀ ਹੈ, ਸਟੇਟ ਚਲਾਉਣ ਵਾਲੀ ਨਹੀਂ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕਾਬਲੀਅਤ ਇਹਨਾਂ 'ਚ ਨਾ ਹੋਣ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹਨਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਜਿਹੜਾ ਕਿ ਦੁਖਦਾਈ ਹੈ, ਜਿਹੜਾ ਕਿ ਪੰਜਾਬ ਨੂੰ ਇੱਕ ਦਹਿਸ਼ਤ ਦੇ ਵਿੱਚ ਇਹਨਾਂ ਨੇ ਲਿਆ ਕੇ ਖੜ੍ਹਾ ਕਰ ਦਿੱਤਾ। ਗੈਂਗਸਟਰਵਾਦ ਕਦੇ ਇਸ ਤਰ੍ਹਾਂ ਸੁਣਿਆ ਨਹੀਂ ਸੀ ਪੰਜਾਬ ਦੇ ਵਿੱਚ, ਉਹ ਪੰਜਾਬ ਵਿੱਚ ਆ। ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਸਰਕਾਰ ਹੈ ਇਹਦੇ ਵੱਸ ਦਾ ਕੰਮ ਨਹੀਂ ਹੈ। ਅਣਜਾਣ ਬੰਦਿਆਂ ਕੋਲ ਸਰਕਾਰ ਆ ਗਈ ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਸਕਿੱਲਸ ਨਹੀਂ ਹੈ ਨੇ ਜਿਨ੍ਹਾਂ ਦੇ ਵਿੱਚ, ਤੇ ਸ਼ਰਾਬ ਪੀਣ ਤੋਂ ਇਲਾਵਾ ਕੰਮ ਨਹੀਂ ਹੈ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਇਹ ਆਪ ਕਰਦੇ ਆ, ਹਰ ਤਰ੍ਹਾਂ ਦੀ ਕਰਪਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਇਹ ਜਿਹੜੇ ਲੋਕ ਹੈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿੱਲੀ ਤੋਂ ਆ ਕੇ ਲੁੱਟਣ ਆਏ ਹੈ, ਇਹ ਕਾਲੇ ਅੰਗਰੇਜ਼ ਸਾਨੂੰ ਬਰਬਾਦ ਕਰਨ ਵਾਸਤੇ ਆਏ ਹੈ ਤੇ ਮਾੜੇ ਅਨਸਰ ਹੈ, ਇਹ ਮਾੜੇ ਲੋਕ ਹੈ ਜਿਹੜਿਆਂ ਨੇ ਪੰਜਾਬ ਨੂੰ ਅੱਜ ਸੰਭਾਲਿਆ ਹੋਇਆ। ਸਾਨੂੰ ਛੇਤੀ ਤੋਂ ਮੈਂ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਕਬੱਡੀ ਖਿਡਾਰੀ ਦੇ ਘਰ ਜਾਵਾਂਗਾ।
मिलेंगे उनके परिवार से?
ਮੇਰਾ ਆਪਣਾ ਬੜਾ ਪਿਆਰਾ ਮੁੰਡਾ ਸੀ ਜਿਹੜਾ ਇਹਨਾਂ ਨੇ ਮਾਰਿਆ ਔਰ ਜਿਹਦੀ ਮਰਨ ਦੇ ਵਿੱਚ ਇਹਨਾਂ ਨੇ ਗੌਰ ਨਹੀਂ ਕਰੀ। ਸਾਡੇ ਕਬੱਡੀ ਖਿਡਾਰੀ ਜਿਹੜੇ ਕਿ ਅੱਜ ਹੀਰੋ ਹੈ ਨੌਜਵਾਨਾਂ ਦੇ, ਜਿਹੜੇ
सर, पिछले 6 महीने में 4 कबड्डी प्लेयर की हत्या कर दी गई है। कल भी मोहाली में जो कबड्डी प्लेयर था टूर्नामेंट के दौरान वहां पर शरेआम गोलियां मारकर हत्या की गई है। तो कैसे देखते हैं इन घटनाओं को? फिरोजपुर में भी गोलीबारी हुई है और बटाला में भी चली।
ਪੰਜਾਬ ਦੇ ਵਿੱਚ ਕਤਲੋ ਗਾਰਤ ਨੂੰ ਠੱਲ ਪੈਣ ਦਾ ਕੋਈ ਨਾਮ ਨਿਸ਼ਾਨ ਨਹੀਂ ਹੈ। ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਕਿਤੇ ਬੰਬ ਚੱਲਦਾ ਹੈ, ਕਿਤੇ ਲੁੱਟ ਖੋਹ ਹੋ ਜਾਂਦੀ ਹੈ, ਕਿਤੇ ਕਿਸੇ ਨੂੰ ਮਾਰ ਕੇ ਚਲੇ ਜਾਂਦੇ ਆ। ਸੋ ਇਹ ਜਿਹੜੇ ਤਰੀਕਾਕਾਰ ਹੈ ਸਰਕਾਰ ਦਾ ਚਲਾਉਣ ਦਾ, ਇਹ ਬਿਲਕੁਲ ਸਰਕਾਰ ਫੇਲ ਹੋ ਚੁੱਕੀ ਹੈ। ਇਹ ਸਰਕਾਰ ਸਟੇਜ ਚਲਾਉਣ ਵਾਲੀ ਹੈ, ਸਟੇਟ ਚਲਾਉਣ ਵਾਲੀ ਨਹੀਂ ਹੈ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਕਾਬਲੀਅਤ ਇਹਨਾਂ 'ਚ ਨਾ ਹੋਣ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਕਿੰਨੇ ਹੀ ਸਾਡੇ ਕਬੱਡੀ ਪਲੇਅਰ ਮਾਰੇ ਜਾ ਚੁੱਕੇ ਹੈ, ਸਿੱਧੂ ਮੂਸੇਵਾਲੇ ਤੋਂ ਲੈ ਕੇ ਨੰਗਲ ਅੰਬੀਆਂ ਤੱਕ, ਤੇ ਅੱਜ ਹੁਣ ਇਹ ਸਾਡਾ ਪਲੇਅਰ ਹੀ ਬਹੁਤ ਹੀ ਸ਼ਾਨਦਾਰ ਪਲੇਅਰ ਸੀ। ਜਲੰਧਰ ਦੇ ਵਿੱਚ ਸਾਡੇ ਸਾਬਕਾ MLA ਦੇ ਭਤੀਜੇ ਦਾ ਕਤਲ ਹੋ ਗਿਆ। ਹਰ ਰੋਜ਼ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ, ਜਿਹੜਾ ਕਿ ਦੁਖਦਾਈ ਹੈ, ਜਿਹੜਾ ਕਿ ਪੰਜਾਬ ਨੂੰ ਇੱਕ ਦਹਿਸ਼ਤ ਦੇ ਵਿੱਚ ਇਹਨਾਂ ਨੇ ਲਿਆ ਕੇ ਖੜ੍ਹਾ ਕਰ ਦਿੱਤਾ। ਗੈਂਗਸਟਰਵਾਦ ਕਦੇ ਇਸ ਤਰ੍ਹਾਂ ਸੁਣਿਆ ਨਹੀਂ ਸੀ ਪੰਜਾਬ ਦੇ ਵਿੱਚ, ਉਹ ਪੰਜਾਬ ਵਿੱਚ ਆ ਗਿਆ ਤੇ ਬੜੀ ਅਫਸੋਸਨਾਕ ਗੱਲ ਹੈ। ਸਰਕਾਰ ਹੋਸ਼ ਕਰੇ ਤੇ ਪੁਲਿਸ ਹੈ ਜਿਹੜੀ ਉਹ ਮੁਸਤੈਦੀ ਕਰੇ ਤਾਂ ਕਿ ਇਹ ਜਿਹੜੀ ਆ ਕਾਰਵਾਈਆਂ ਨੂੰ ਠੱਲ ਪਵੇ।
एसएसपी मोहाली ने कहा है कि जिन्होंने गोली घटना को अंजाम दिया है वो अमृतसर के हैं। मतलब कि पुलिस अब यहाँ तक जांच कर रही है, लेकिन ये नहीं बता पा रही कि जो लॉ एंड ऑर्डर है वो कैसे मेंटेन किया जाए।
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਸਰਕਾਰ ਹੈ ਇਹਦੇ ਵੱਸ ਦਾ ਕੰਮ ਨਹੀਂ ਹੈ। ਅਣਜਾਣ ਬੰਦਿਆਂ ਕੋਲ ਸਰਕਾਰ ਆ ਗਈ ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਸਕਿੱਲਸ ਨਹੀਂ ਹੈ ਨੇ ਜਿਨ੍ਹਾਂ ਦੇ ਵਿੱਚ, ਤੇ ਸ਼ਰਾਬ ਪੀਣ ਤੋਂ ਇਲਾਵਾ ਕੰਮ ਨਹੀਂ ਹੈ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਇਹ ਆਪ ਕਰਦੇ ਆ, ਹਰ ਤਰ੍ਹਾਂ ਦੀ ਕਰਪਸ਼ਨ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਇਹ ਜਿਹੜੇ ਲੋਕ ਹੈ, ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿੱਲੀ ਤੋਂ ਆ ਕੇ ਲੁੱਟਣ ਆਏ ਹੈ, ਇਹ ਕਾਲੇ ਅੰਗਰੇਜ਼ ਸਾਨੂੰ ਬਰਬਾਦ ਕਰਨ ਵਾਸਤੇ ਆਏ ਹੈ ਤੇ ਮਾੜੇ ਅਨਸਰ ਹੈ, ਇਹ ਮਾੜੇ ਲੋਕ ਹੈ ਜਿਹੜਿਆਂ ਨੇ ਪੰਜਾਬ ਨੂੰ ਅੱਜ ਸੰਭਾਲਿਆ ਹੋਇਆ। ਸਾਨੂੰ ਛੇਤੀ ਤੋਂ ਮੈਂ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਕਬੱਡੀ ਖਿਡਾਰੀ ਦੇ ਘਰ ਜਾਵਾਂਗਾ।
मिलेंगे उनके परिवार से?
ਮੇਰਾ ਆਪਣਾ ਬੜਾ ਪਿਆਰਾ ਮੁੰਡਾ ਸੀ ਜਿਹੜਾ ਇਹਨਾਂ ਨੇ ਮਾਰਿਆ ਔਰ ਜਿਹਦੀ ਮਰਨ ਦੇ ਵਿੱਚ ਇਹਨਾਂ ਨੇ ਗੌਰ ਨਹੀਂ ਕਰੀ। ਸਾਡੇ ਕਬੱਡੀ ਖਿਡਾਰੀ ਜਿਹੜੇ ਕਿ ਅੱਜ ਹੀਰੋ ਹੈ ਨੌਜਵਾਨਾਂ ਦੇ, ਜਿਹੜੇ ਕਿ ਨਸ਼ਾ ਛੁਡਾਉਣ ਵਾਸਤੇ ਸਭ ਤੋਂ ਬੜਾ ਰੋਲ ਕਰਦੇ ਹੈ ਤੇ ਕਰ ਸਕਦੇ ਹੈ, ਕਿਉਂਕਿ ਜਦੋਂ ਖੇਡਾਂ ਵੱਲ ਬੱਚਾ ਲੱਗਦਾ ਤਾਂ ਉਹ ਨਸ਼ੇ ਛੱਡ ਜਾਂਦਾ, ਉਹਨਾਂ ਦੀ ਉਹ ਮਾਰਿਆ ਜਾ ਰਿਹਾ, ਫਿਰ ਨਸ਼ਿਆਂ ਵੱਲ।